ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਜਿਹੜੀਆਂ ਅਨਹੋਲੀ ਅਲਾਈਅੰਸਸ ਹੈ ਇਹਨਾਂ ਪਾਰਟੀਆਂ ਦੇ ਤੇ ਕਿਸ ਹੱਦ ਤੱਕ ਕੰਪਰੋਮਾਈਜ਼ਸ ਹੋ ਰਹੀਆਂ, ਇਕੱਠਿਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ, ਫਿਰ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਕਿਸ ਹੱਦ ਤੱਕ ਅੰਡਰ ਦਾ ਟੇਬਲ ਇਹਨਾਂ ਦੇ ਗੱਠਜੋੜ ਹੋ ਰਿਹਾ, ਮੈਂ ਉਹ ਵੀ ਚੀਜ਼ਾਂ ਅੱਜ ਕੁਝ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਕੱਲ ਅਖਬਾਰਾਂ ਦੇ ਵਿੱਚ ਖਬਰ ਲੱਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਸਟੈਂਡ ਲਿਆ ਕਿ ਅਸੀਂ ਸੁਖਪਾਲ ਖਹਿਰਾ ਦੇ ਖਿਲਾਫ ਡਰੱਗ ਤਸਕਰੀ ਵਾਲੇ ਮਸਲੇ 'ਚ ਅੱਗੇ ਕਾਰਵਾਈ ਨਹੀਂ ਕਰਾਂਗੇ। ਆਹ ਖਬਰ ਹੈ ਮੇਰੇ ਕੋਲੇ, ਮੈਂ ਇਹਦੀਆਂ ਦੋ ਲਾਈਨਾਂ ਤੁਹਾਨੂੰ ਪਹਿਲਾਂ ਪੜ੍ਹ ਕੇ ਦੱਸਣਾ ਚਾਹੁੰਦਾ, ਫਿਰ ਇਸ ਕੇਸ ਦੇ ਮੈਂ ਬੈਕਗ੍ਰਾਉਂਡ ਤੇ ਆਉਂਗਾ। Won't proceed with trial of Congress MLA Sukhpal Khaira, Punjab government to Supreme Court. The Punjab government on Wednesday informed the Supreme Court that it will not proceed with the trial of Congress MLA Sukhpal Singh Khaira in a 2015 drug haul case for the time being. Senior advocate Siddharth Dave, appearing for the Punjab government, told a bench of Justice Bela M. Trivedi and Justice Pankaj Mithal that he has instructions to inform the court that the state will not proceed with the trial against Khaira. ਵਕੀਲ ਸਾਹਿਬ ਕਹਿੰਦੇ that he has instructions to inform the court that they will not proceed against the trial against Khaira. Instructions Punjab ਸਰਕਾਰ ਦੀਆਂ, ਕਿਉਂਕਿ ਉਹ ਪੰਜਾਬ ਸਰਕਾਰ ਨੂੰ ਰਿਪਰੈਜ਼ੈਂਟ ਕਰ ਰਿਹਾ ਉਹ ਵਕੀਲ ਸੁਪਰੀਮ ਕੋਰਟ ਦੇ ਵਿੱਚ। ਤੁਸੀਂ ਦੇਖੋ ਇਹਨਾਂ ਨੇ ਕਿੱਥੋਂ ਤੱਕ ਕੰਪਰੋਮਾਈਜ਼ਸ ਹੁਣ ਕਰ ਰਹੇ। ਸਭ ਤੋਂ ਪਹਿਲਾਂ ਸਰਕਾਰ ਬਣਾਉਣ ਤੋਂ ਪਹਿਲਾਂ ਇੱਕੋ ਗੱਲ ਤੇ ਇਹ ਰਾਗ ਅਲਾਪਦੇ ਹੁੰਦੇ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਅਸੀਂ ਖਤਮ ਕਰਾਂਗੇ। ਅਰਵਿੰਦ ਕੇਜਰੀਵਾਲ ਦੀਆਂ ਸਟੇਟਮੈਂਟਸ ਹੈ ਕਿ ਇਹ 10 ਦਿਨ का काम है, सरकार की नीयत हो तो पुलिस वालों को बुला के बोलना है, ਨਸ਼ਾ ਖਤਮ ਹੋ ਜਾਏਗਾ। ਭਗਵੰਤ ਮਾਨ ਵੀ ਇਹੀ ਗੱਲਾਂ ਕਹਿੰਦਾ ਹੁੰਦਾ ਸੀ। ਫਿਰ ਇਹਨਾਂ ਨੇ ਸੁਖਪਾਲ ਖਹਿਰੇ ਦੀ ਅਰੈਸਟ ਕੀਤੀ ਡਰੱਗ ਸਮਗਲਿੰਗ ਵਾਲੇ ਕੇਸ 'ਚ। ਉਦੋਂ ਬਿਆਨ ਆਏ ਕਈ ਆਮ ਆਦਮੀ ਪਾਰਟੀ ਦੇ ਲੀਡਰਸ ਦੇ, ਆਪ ਵੱਲੋਂ ਖਹਿਰਾ ਖਿਲਾਫ ਨਸ਼ਾ ਤਸਕਰੀ ਦੇ ਪੁਖਤਾ ਸਬੂਤ ਹੋਣ ਦਾ ਦਾਅਵਾ ਆਮ ਆਦਮੀ ਪਾਰਟੀ। ਡਰੱਗ ਕੇਸਾਂ ਵਿੱਚੋਂ ਨਾਂ ਕਢਵਾਉਣ ਵਾਲੇ ਬਖਸ਼ੇ ਨਹੀਂ ਜਾਣਗੇ, Bhagwant Mann। Anyone involved in drugs cases will be held accountable, Bhagwant Mann. ਇਹ ਸਾਰੀਆਂ ਸਟੇਟਮੈਂਟਸ ਆਈਆਂ, ਮੈਂ ਦੋ ਤਿੰਨ ਤੁਹਾਨੂੰ ਇਹਦੇ ਵਿੱਚ ਵੀਡੀਓਜ਼ ਵੀ ਦਿਖਾਉਣੀਆਂ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਹਮਣੇ ਭਗਵੰਤ ਮਾਨ ਦੀ ਹੀ ਵੀਡੀਓ ਦਿਖਾ ਦਿਆਂ, ਜਿਨੇ ਉਸ ਵੇਲੇ ਕੀ ਬਿਆਨ ਦਿੱਤਾ ਸੀ।
ਇਹ ਭਗਵੰਤ ਮਾਨ ਦੀ, ਅਗਲੀ ਅਰਵਿੰਦ ਕੇਜਰੀਵਾਲ ਦੀ ਸੁਣੋ ਹੁਣ ਤੁਸੀਂ।
और अभी 3-4 दिन पहले एक बहुत बड़ा आदमी पकड़ा गया जिसके ऊपर नशे की तस्करी करने का आरोप है। ये सारे पार्टी वाले भगवंत मान को गालियां दे रहे हैं कि आपने इस ऐसा क्यों किया। मैं आपसे पूछना चाहता हूं, नशे के तस्करों को पकड़ना चाहिए कि नहीं पकड़ना चाहिए? दोनों हाथ ऊपर खड़े करके बताओ कि नशे के तस्करों को पकड़ना चाहिए कि नशे के तस्करों को जेल भेजना चाहिए कि नहीं भेजना चाहिए?
ਆ ਅਰਵਿੰਦ ਕੇਜਰੀਵਾਲ ਦੀ ਸਟੇਟਮੈਂਟ ਹੈ ਜੀ। ਹੁਣ ਤੁਸੀਂ ਇਹਨਾਂ ਦੀ ਸਪੋਕਸਮੈਨ ਦੀ ਵੀ ਸੁਣ ਲਓ, ਕੰਗ ਸਾਹਿਬ ਦੀ, ਉਦੋਂ ਕੀ ਬੋਲੇ ਸੀ।
ਰੂਲ ਆਫ ਲਾਅ ਦੇ ਹਿਸਾਬ ਨਾਲ, ਕਿਉਂਕਿ ਸੁਪਰੀਮ ਕੋਰਟ 2022 ਚ ਕਹਿ ਚੁੱਕਿਆ ਹੈ ਆਪਣੀ ਜੱਜਮੈਂਟ ਚ, ਔਰ ਜੱਜਮੈਂਟ ਦੀ ਕਾਪੀ ਮੇਰੇ ਕੋਲ ਹੈ, ਇਹਦੇ ਪੇਜ 44 ਪੈਰਾ 12 ਚ ਬੜਾ ਸਪਸ਼ਟਤਾ ਨਾਲ ਲਿਖਿਆ ਹੈ ਕਿ ਫਰਦਰ ਇਨਵੈਸਟੀਗੇਸ਼ਨ, ਕਿਉਂਕਿ ਉਹਦੇ ਚ ਵੀ ਕਾਰਨ ਹੈ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਸੁਪਰੀਮ ਕੋਰਟ ਗਏ ਸੀ, ਉਦੋਂ ਨਾਲ ਦੇ ਜਿਹੜੇ 9 ਲੋਕਾਂ ਨੂੰ ਸੇਮ ਟਾਈਮ ਲੋਅਰ ਕੋਰਟ 'ਚ ਕਨਵਿਕਸ਼ਨ ਦੀ ਜਿਹੜੀ ਸਜ਼ਾ ਜਿਹੜੀ ਆ ਉਹ ਸੁਣਾਈ ਜਾ ਰਹੀ ਸੀ, ਤੇ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਆਲਰੇਡੀ ਜਿਹੜੇ ਕੋ ਅਕਿਊਜ਼ਡ ਹੈ ਸਾਥੀ, ਉਹਨਾਂ ਦੀ ਸਜ਼ਾ ਸੁਣਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਇਹਨਾਂ ਨੂੰ ਜਿਹੜਾ ਸੰਮਨ ਜਾਰੀ ਨਹੀਂ ਕੀਤੇ ਜਾ ਸਕਦੇ, ਇਹਨਾਂ ਤੇ ਫਰੈਸ਼ ਜਿਹੜੀ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਕਰ ਸਕਦੀ ਹੈ। ਔਰ ਅਪ੍ਰੈਲ 2023 ਚ ਪੰਜਾਬ ਪੁਲਿਸ ਨੇ ਇੱਕ ਐਸਆਈਟੀ ਦਾ ਗਠਨ ਕੀਤਾ ਔਰ ਇਸ ਮਾਮਲੇ ਦੀ ਪੂਰੀ ਬਾਰੀਕੀ ਨਾਲ ਜਾਂਚ ਕੀਤੀ। ਉਸ ਜਾਂਚ ਦੇ ਆਧਾਰ ਤੇ ਬਹੁਤ ਸਾਰੇ ਨਵੇਂ ਤੱਥ ਜਿਹੜੇ ਆ ਉਹ ਐਸਆਈਟੀ ਕੋਲ ਆਏ ਆ, ਜਿਹਦੇ ਨਾਲ ਸਿੱਧਾ ਸਿੱਧਾ ਇਹ ਜ਼ਾਹਿਰ ਹੁੰਦਾ ਕਿ ਸੁਖਪਾਲ ਸਿੰਘ ਖਹਿਰਾ, ਜਿਹੜਾ ਕਿ ਭੁਲੱਥ ਤੋਂ ਐਮਐਲਏ ਹੈ, ਉਹ ਨਸ਼ਾ ਤਸਕਰੀ 'ਚ ਇਨਵੋਲਵ ਹੈ। ਔਰ ਇਸੇ
ਸੋ ਇਹ ਚੀਜ਼ਾਂ ਤੁਸੀਂ ਸੁਣ ਲੀਆਂ। ਹੁਣ ਇੱਕ ਤਾਂ ਅਰਵਿੰਦ ਕੇਜਰੀਵਾਲ ਕਹਿੰਦਾ ਕਿ मैं आप लोगों से पूछना चाहता हूं कि जो नशा तस्करी में इन्वॉल्व है उसको जेल जाना चाहिए कि नहीं जाना चाहिए, उसको पकड़ना चाहिए कि नहीं पकड़ना चाहिए। ਤੇ ਮੈਂ ਅਰਵਿੰਦ ਕੇਜਰੀਵਾਲ ਨੂੰ ਫਿਰ ਇਹ ਸਵਾਲ ਪੁੱਛਦਾ ਕਿ ਜਿਹੜਾ ਨਸ਼ਾ ਤਸਕਰੀ 'ਚ ਇਨਵੋਲਵਡ ਹੈ, ਫਿਰ ਉਹਦੀ ਪੈਰਵਾਈ ਪੰਜਾਬ ਸਰਕਾਰ ਹੁਣ ਸੁਪਰੀਮ ਕੋਰਟ 'ਚ ਕਿਉਂ ਕਰ ਰਹੀ ਹੈ? ਇਹਦੇ ਪਿੱਛੇ ਕਾਰਨ ਦੱਸੋ ਸਾਨੂੰ। ਭਗਵੰਤ ਮਾਨ ਕਹਿੰਦਾ ਸੀ ਜਿਹੜੇ ਪਹਿਲਾਂ ਜੁਗਾੜ ਲਾ ਗਏ, ਇਹ ਹੁਣ ਜੁਗਾੜ ਨਹੀਂ ਚੱਲਣੇ, ਅਸੀਂ ਛੱਡਾਂਗੇ ਨਹੀਂ ਕਿਸੇ ਨੂੰ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਹੁਣ ਕਿਹੜਾ ਜੁਗਾੜ ਲੱਗਿਆ ਹੈ? ਜਿਹੜੇ ਬੰਦੇ ਦੇ ਖਿਲਾਫ ਤੁਹਾਡੀ ਪੁਲਿਸ ਨੇ ਚਾਰਜ ਸ਼ੀਟ ਜਿਹੜੀ ਤੁਸੀਂ ਐਸਆਈਟੀ ਬਣਾਈ ਸੀ ਉਹਨੇ ਦਾਖਲ ਕੀਤੀ ਸੁਪਰੀਮ ਕੋਰਟ ਦੇ ਵਿੱਚ, ਆ ਮੇਰੇ ਕੋਲੇ ਚਾਰਜ ਸ਼ੀਟ ਦੀ ਡਿਟੇਲ ਮੈਂ ਪੜ੍ਹ ਦਿੰਦਾ, ਜਿਹਦੇ ਚ ਪੁਲਿਸ ਦੀ ਚਾਰਜ ਸ਼ੀਟ ਨੇ ਕਿਹਾ ਸੁਖਪਾਲ ਖਹਿਰਾ ਨੇ ਨਸ਼ਾ ਸਮਗਲਰਾਂ ਨਾਲ 11 ਮਹੀਨਿਆਂ 'ਚ 78 ਵਾਰ ਕੀਤੀ ਕਾਲ, ਖੁਦ ਅਤੇ ਪਰਿਵਾਰ ਦੇ ਤੇ 6.5 ਕਰੋੜ ਰੁਪਏ ਕੀਤੇ ਖਰਚ, ਨਸ਼ਾ ਸਮਗਲਰਾਂ ਕੋਲੋਂ ਖਹਿਰੇ ਨੇ ਲਏ ਆਰਥਿਕ ਲਾਭ, ਖਹਿਰੇ ਦੀ ਆਮਦਨ ਘੱਟ ਪਰ ਖਰਚ 6.5 ਕਰੋੜ। ਸਮਗਲਰ ਗੁਰਦੇਵ ਸਿੰਘ ਨੇ 78 ਵਾਰ ਕੀਤੀ ਖਹਿਰੇ ਨਾਲ ਗੱਲਬਾਤ। ਇਹ ਤੁਹਾਡੀ ਪੁਲਿਸ ਦੀ ਚਾਰਜ ਸ਼ੀਟ, ਮੋਟੀਆਂ-ਮੋਟੀਆਂ ਚੀਜ਼ਾਂ ਪੜ੍ਹੀਆਂ, ਹਜੇ ਇਹਦੇ 'ਚ ਬਹੁਤ ਕੁਝ ਹੈ। ਭਗਵੰਤ ਮਾਨ ਸਾਹਿਬ, ਹੁਣ ਤੁਸੀਂ ਦੱਸੋ ਫਿਰ ਇਹਦੇ 'ਚ ਕਿ ਜਿਹਦੇ ਖਿਲਾਫ ਤੁਹਾਡੀ ਪੁਲਿਸ ਦੀ ਤੁਹਾਡੀ ਬਣਾਈ ਐਸਆਈਟੀ ਨੇ ਇਹ ਸਾਰੇ ਸਬੂਤ ਕੋਰਟ ਦੇ ਵਿੱਚ ਰੱਖੇ ਤੇ ਅੱਜ ਉਹਨੂੰ ਬਚਾਉਣ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਆਪਦੇ ਵਕੀਲ ਨੂੰ ਇਨਸਟਰਕਸ਼ਨਸ, ਆਪਦੇ ਵਕੀਲ ਨੂੰ ਹਦਾਇਤਾਂ ਕਿਉਂ ਦਿੱਤੀਆਂ ਕਿ ਸੁਪਰੀਮ ਕੋਰਟ ਨੂੰ ਕਹਿ ਦਿਓ ਅਸੀਂ ਇਹਦੇ ਖਿਲਾਫ ਪ੍ਰੋਸੀਡ ਨਹੀਂ ਕਰਨਾ? ਕੰਗ ਸਾਹਿਬ ਦਾ ਵੀ ਹੁਣ ਤੁਸੀਂ ਸਟੇਟਮੈਂਟ ਸੁਣੀ ਸੀ, ਮਾਲਵਿੰਦਰ ਕੰਗ ਇਹਨਾਂ ਦੇ ਬੁਲਾਰੇ ਨੇ, ਕਿ ਕੋਰਟ ਦੀਆਂ ਹਦਾਇਤਾਂ ਤੇ ਅਸੀਂ ਐਸਆਈਟੀ ਬਣਾਈ, ਸੁਪਰੀਮ ਕੋਰਟ ਦਾ ਹਵਾਲਾ ਦਿੱਤਾ ਆਰਡਰ ਦਾ, 44 ਨੰਬਰ ਪੇਜ ਦਾ ਜ਼ਿਕਰ ਕੀਤਾ ਜਿਹਦੇ ਤੇ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਸੀ, ਤੇ ਐਸਆਈਟੀ ਦੇ ਸਾਹਮਣੇ ਕਹਿੰਦੇ ਨਵੇਂ ਤੱਥ ਆਏ ਹੈ ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਸੁਖਪਾਲ ਖਹਿਰਾ ਨਸ਼ਾ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਫਿਰ ਇਹ ਸਾਰੇ ਸਟੈਂਡ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਕਹਿ ਰਿਹਾ ਹੈ, ਆਮ ਆਦਮੀ ਪਾਰਟੀ ਦਾ ਕਨਵੀਨਰ ਅਰਵਿੰਦ ਕੇਜਰੀਵਾਲ ਕਹਿ ਰਿਹਾ, ਇਹਨਾਂ ਦੇ ਬੁਲਾਰੇ ਕਹਿ ਰਹੇ ਹੈ, ਇਹਨਾਂ ਦੀ ਪੁਲਿਸ ਨੇ ਜਿਹੜੇ ਤੱਥ ਪੇਸ਼ ਕੀਤੇ ਹੈ, ਡਾਕੂਮੈਂਟਸ ਪੇਸ਼ ਕੀਤੇ ਹੈ ਕੋਰਟ ਦੇ ਵਿੱਚ, ਉਹ ਇਹ ਗੱਲ ਕਹਿ ਰਹੇ ਹੈ। ਤੇ ਫਿਰ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਸਟੈਂਡ ਕਿਉਂ ਲਿੱਤਾ? ਮੇਰਾ ਸਵਾਲ ਇਹ ਹੈ। ਅੱਜ ਇਲੈਕਸ਼ਨ ਦਾ ਮਾਹੌਲ ਹੈ, ਇਲੈਕਸ਼ਨ ਦਾ ਸੀਜ਼ਨ ਹੈ। ਪਿਛਲੇ ਦਿਨੀ ਦਿੱਲੀ 'ਚ ਇੰਡੀਆ ਦੀ ਰੈਲੀ ਹੋਈ, ਜਿਹੜਾ ਇਹਨਾਂ ਦਾ ਗਠਬੰਧਨ ਹੈ, ਇੰਡੀਆ ਅਲਾਇੰਸ ਬਣਾਇਆ ਜਿਹੜਾ ਇਹਨਾਂ ਨੇ, ਓਨੀ ਤਾਰੀਫ ਸੋਨੀਆ ਗਾਂਧੀ ਦੀ ਕਾਂਗਰਸ ਦੇ ਲੀਡਰ ਨੇ ਨਹੀਂ ਕਿਸੇ ਨੇ ਕੀਤੀ, 31 ਮਾਰਚ ਦੀ ਰੈਲੀ ਸੀ, ਜਿੰਨੀ ਭਗਵੰਤ ਮਾਨ ਨੇ ਕੀਤੀ। ਸਭ ਨੇ ਦੇਖੀ ਉਹ ਕਿ ਮੈਡਮ ਆਪਕਾ ਬਹੁਤ ਬੜਾ ਬਲੀਦਾਨ ਹੈ, ਆਪਨੇ ਬਹੁਤ ਤਸੀਹੇ ਝੱਲੇ ਹੈ, ਇਹੋ ਜਿਹੀ ਹਿੰਦੀ ਬੋਲ ਰਿਹਾ ਸੀ ਨਾ, ਆਪਨੇ ਬਹੁਤ ਮੁਸ਼ਕਿਲ ਸਮਾਂ ਦੇਖਾ ਹੈ, ਹਮ ਆਪਕਾ ਬੜਾ ਸਤਿਕਾਰ ਕਰਤੇ ਹੈ। ਤੇ ਫਿਰ ਇਹ ਅਲਾਇੰਸ ਹੁਣ ਇਸ ਕਰਕੇ ਜਿੱਥੇ ਤੁਸੀਂ ਦਿੱਲੀ ਚ ਅਲਾਇੰਸ ਕਰ ਲਿਆ ਆਫੀਸ਼ੀਅਲੀ, ਹਿਮਾਚਲ ਚ ਕਰ ਲਿਆ, ਹਰਿਆਣੇ ਚ ਕਰ ਲਿਆ, ਚੰਡੀਗੜ੍ਹ ਚ ਕਰ ਲਿਆ, ਗੁਜਰਾਤ ਚ ਕਰ ਲਿਆ, ਪੰਜਾਬ ਚ ਲੋਕਾਂ ਦਾ ਰੋਸ ਦੇਖਦੇ ਹੋਏ ਤੁਸੀਂ ਆਫੀਸ਼ੀਅਲ ਅਲਾਇੰਸ ਨਹੀਂ ਕਰ ਸਕੇ, ਪਰ ਅਨਆਫੀਸ਼ੀਅਲੀ ਅੱਜ ਤੁਸੀਂ ਵੇਖੋ ਕਿਸ ਤਰ੍ਹਾਂ ਦੀਆਂ ਕੰਪਰੋਮਾਈਜ਼ਸ ਕਰ ਰਹੇ ਹੋ ਤਾਂ ਕਿ ਇਕੱਠੇ ਹੋ ਕੇ ਚੋਣ ਲੜੀ ਜਾ ਸਕੇ। ਸੁਖਪਾਲ ਖਹਿਰੇ ਦੇ ਚਰਚੇ ਹੈ ਸੰਗਰੂਰ ਤੋਂ ਚੋਣ ਲੜਨ ਦੇ, ਉੱਥੇ ਇਹਦੀ ਮਦਦ ਹੋਣੀ ਹੈ ਕਿਉਂਕਿ ਡਰੱਗ ਕੇਸ ਦੇ ਵਿੱਚ ਮਦਦ ਹੋਈ ਹੈ ਤਾਂ ਸੁਭਾਵਕ ਹੈ ਚੋਣ ਦੇ ਵਿੱਚ ਵੀ ਮਦਦ ਹੋਣੀ ਹੈ। ਉੱਥੇ ਕਾਂਗਰਸ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਹਦੀਆਂ ਫਾਈਲਾਂ ਮੁੱਖ ਮੰਤਰੀ ਕੋਲੇ ਪਈਆਂ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਬੋਲਿਆ ਕਿ ਮੇਰੇ ਕੋਲੇ ਬੱਸਾਂ ਦੀਆਂ ਬੋਡੀਆਂ ਲੱਗਣ ਦਾ ਜਿਹੜਾ ਸਕੈਮ ਆ ਉਹਦੀ ਫਾਈਲ ਮੇਰੇ ਕੋਲੇ ਪਈ ਹੈ ਵੜਿੰਗ ਸਾਹਿਬ, ਤੇ ਵੜਿੰਗ ਸਾਹਿਬ ਵੀ ਉਦੋਂ ਬਾਅਦ ਨਹੀਂ ਬੋਲੇ, ਉਹ ਫਿਰ ਰੱਖੀ ਕਿਉਂ ਹੈ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਸੋ ਕਹਿਣ ਤੋਂ ਮੇਰਾ ਭਾਵ ਇਹ ਹੈ ਕਿ ਇਹ ਹਰ ਤਰ੍ਹਾਂ ਦੇ ਹੱਥਕੰਡੇ ਵਰਤੇ ਜਾ ਰਹੇ ਹੁਣ ਸਾਰੀਆਂ ਪਾਰਟੀਆਂ। ਦਿਨੇ ਕਾਂਗਰਸ ਨਾਲ ਗੱਲਬਾਤ, ਸ਼ਾਮ ਨੂੰ ਕਾਂਗਰਸ ਨਾਲ, ਰਾਤਾਂ ਨੂੰ ਬੀਜੇਪੀ ਨਾਲ ਵੀ ਮੁਲਾਕਾਤਾਂ ਹੋ ਰਹੀਆਂ ਕਿ ਇੱਕ ਇੱਕ ਕੈਂਡੀਡੇਟ ਤਕੜਾ ਦਈਏ, ਜਿਹੜਾ ਅਕਾਲੀ ਦਲ ਦਾ ਮੁਕਾਬਲਾ ਦੇ ਸਕੇ, ਕਿਉਂਕਿ ਸਾਰੀਆਂ ਨੈਸ਼ਨਲ ਪਾਰਟੀਆਂ, ਸਾਰੀਆਂ ਰਾਸ਼ਟਰੀ ਪਾਰਟੀਆਂ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਦੇ ਖਿਲਾਫ ਇਕੱਠੀਆਂ ਹੋ ਰਹੀਆਂ, ਕਿਉਂਕਿ ਇਹਨਾਂ ਨੂੰ ਸਭ ਨੂੰ ਪਤਾ ਹੈ, ਇਹਨਾਂ ਦੇ ਆਕਾਵਾਂ ਨੂੰ ਪਤਾ ਅਸਲ ਦਿੱਲੀ ਬੈਠਿਆਂ ਨੂੰ, ਕਿ ਜੇ ਪੰਜਾਬ ਦੀ ਖੇਤਰੀ ਪਾਰਟੀ ਤਕੜੀ ਰਹੀ, ਪੰਜਾਬ ਦੇ ਹੱਕ ਅਸੀਂ ਨਹੀਂ ਮਾਰ ਸਕਾਂਗੇ। ਜੇ ਪੰਜਾਬ ਦੇ ਹੱਕ ਮਾਰਨੇ ਹੈ ਤਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨਾ, ਉਹਦੇ ਵਾਸਤੇ ਜਿਸ ਤਰ੍ਹਾਂ ਦੇ ਸਮਝੌਤੇ ਕਰਨੇ ਪੈਣ, ਜਿਸ ਤਰ੍ਹਾਂ ਦੀਆਂ ਕੰਪਰੋਮਾਈਜ਼ਸ ਕਰਨੀਆਂ ਪੈਣ, ਜਿਹਦੇ ਨਾਲ ਵੀ ਕਰਨੀਆਂ ਪੈਣ, ਉਹ ਕਰ ਰਹੇ। ਹੁਣ ਤੁਸੀਂ ਦੇਖੋ, ਸੁਖਪਾਲ ਖਹਿਰਾ ਤੇ ਭਗਵੰਤ ਮਾਨ ਇੱਕ ਨਿੱਜੀ ਲੜਾਈ ਦੇ ਵਿੱਚ ਵੀ ਇਨਵੋਲਵ ਸੀ, ਪਰ ਸਮਝੌਤਾ ਇਹਨਾਂ ਨੇ ਵੀ ਕਰ ਲਿਆ ਆਪਸ 'ਚ। ਉਸ ਦਿਨ ਤੋਂ ਨਾ ਤਾਂ ਸੁਖਪਾਲ ਖਹਿਰਾ ਬੋਲਿਆ ਤੇ ਭਗਵੰਤ ਮਾਨ ਨੇ ਤਾਂ ਆਫੀਸ਼ੀਅਲੀ ਸਟੈਂਡ ਲੈਤਾ ਸੁਪਰੀਮ ਕੋਰਟ ਦੇ ਵਿੱਚ। ਸੋ ਮੈਂ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖਣੀ ਚਾਹਣਾ, ਬਹੁਤ ਜਿਹਨੂੰ ਆਪਾਂ ਕਹਿ ਦਈਏ ਸਟ੍ਰੇਂਜ ਬੈੱਡ ਫੈਲੋਜ਼ ਅੰਗਰੇਜ਼ੀ 'ਚ ਕਹਿ ਦਿੰਦੇ ਆ, ਪੰਜਾਬੀ 'ਚ ਜੇ ਮੈਂ ਕੋਈ ਸ਼ਬਦ ਵਰਤੂੰਗਾ ਤਾਂ ਸ਼ਾਇਦ ਇਹਨਾਂ ਨੂੰ ਸਭ ਨੂੰ ਮਿਰਚਾਂ ਲੱਗ ਜਾਣੀਆਂ। ਇਹਨਾਂ ਸਭ ਤੋਂ ਬਚਣ ਦੀ ਲੋੜ ਹੈ। ਆਪਦੇ ਦਿਮਾਗ ਨਾਲ, ਆਪਦੀ ਬੁੱਧੀ ਨਾਲ ਸੋਚ ਸਮਝ ਕੇ, ਹਰ ਚੀਜ਼ ਨੂੰ ਦੇਖ ਕੇ, ਅੱਖਾਂ ਕੰਨ ਖੋਲ ਕੇ ਫੈਸਲਾ ਕਰੋ। ਹੁਣ ਸਮਾਂ ਆ ਗਿਆ, ਇੱਕ ਪਾਸੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਦੂਜੇ ਪਾਸੇ ਇਹ ਤਿੰਨੇ ਨੈਸ਼ਨਲ ਪਾਰਟੀਆਂ, ਜਿਹੜੀਆਂ ਤਿੰਨੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਬਣਾ ਕੇ, ਪੰਜਾਬ ਦੀ ਖੇਤਰੀ ਪਾਰਟੀ ਨੂੰ ਟਾਰਗੇਟ ਬਣਾ ਕੇ ਉਹ ਲੜਾਈ ਦੇ ਵਿੱਚ ਆ ਰਹੀਆਂ। ਤੇ ਮੈਂ ਇਸ ਗੱਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਵੀ ਜ਼ਰੂਰ ਧੰਨਵਾਦ ਇਸ ਗੱਲ ਦੀ ਪੰਜਾਬ ਦੇ ਲੋਕਾਂ ਵੱਲੋਂ ਕਰਨਾ ਚਾਹੂੰਗਾ, ਜਿਨ੍ਹਾਂ ਨੇ ਬੜਾ ਡਟਵਾਂ ਸਟੈਂਡ ਲੈ ਕੇ, ਪੰਜਾਬ ਦੇ ਮੁੱਦਿਆਂ ਦੇ ਉੱਤੇ ਸਟੈਂਡ ਲੈ ਕੇ ਆਪਦਾ ਫੈਸਲਾ ਲਿੱਤਾ ਕਿ ਅਸੀਂ ਭਾਜਪਾ ਨਾਲ ਅਲਾਇੰਸ ਨਹੀਂ ਕਰਾਂਗੇ ਜਿੰਨਾ ਚਿਰ ਪੰਜਾਬ ਦੇ ਮੁੱਦਿਆਂ ਦਾ ਹੱਲ ਨਹੀਂ ਕੀਤਾ ਜਾਂਦਾ। ਸੋ ਇਹ ਚੀਜ਼ਾਂ ਅੱਜ ਤੁਹਾਡੇ ਸਾਹਮਣੇ ਰੱਖਣੀਆਂ ਬੜੀ ਜ਼ਰੂਰੀ ਸੀ ਕਿ ਤੁਹਾਨੂੰ ਪਤਾ ਲੱਗੇ ਕਿਸ ਹੱਦ ਤੱਕ ਇਹ ਪਾਰਟੀਆਂ ਰਲੀਆਂ ਮਿਲੀਆਂ ਹੋਈਆਂ, ਕਿਸ ਹੱਦ ਤੱਕ ਕੰਪਰੋਮਾਈਜ਼ਸ ਹੋ ਰਹੀਆਂ। ਇਹੀ ਸਾਰੇ ਤੱਥ ਅੱਜ ਤੁਹਾਡੇ ਸਾਹਮਣੇ ਰੱਖਣੇ ਸੀ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।